ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜਿਵੇਂ ਕਿ ਸੰਗਤ ਜੀ ਤੁਹਾਨੂੰ ਪਤਾ ਹੀ ਹੈ ਕਿ 9 ਅਗਸਤ ਨੂੰ ਪਵਿੱਤਰ ਰਖੜ ਪੁੰਨਿਆਂ ਦਾ ਦਿਹਾੜਾ ਆਉਣ ਵਾਲਾ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਦਿਨ ਬਹੁਤ ਹੀ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ ਨਾਲ ਹੀ ਨਾਲ ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਇਸ ਦਿਨ ਤੁਸੀਂ ਇੱਕ ਰੋਟੀ ਦਾ ਤੇ 1 ਰੁਪਏ ਦੇ ਸਿੱਕੇ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ ਤੁਹਾਡੇ ਘਰ ਵਿੱਚ ਤਾਂ ਦੌਲਤ ਦੀ ਕੋਈ ਵੀ ਕਮੀ ਨਹੀਂ ਰਹਿ ਜਾਵੇਗੀ ਸਾ ਸੰਗਤ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸੰਗਤ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲੈ ਕੇ ਹਾਜ਼ਰੀ ਲਗਵਾ ਦਿਓ ਜੀ ਸਾਧ ਸੰਗਤ ਜੀ ਅੱਜ ਦੀ ਵੀਡੀਓ ਦਾ ਵਿਸ਼ਾ ਕਿ ਜੇਕਰ ਤੁਸੀਂ ਆਪਣੇ ਸਾਰੇ ਕੰਮ ਕਰ ਤੋ ਅੱਕ ਗਏ ਹੋ ਥੱਕ ਚੁੱਕੇ ਹੋ ਪਾਪ ਕੇ ਸਾਰੇ ਕੰਮ ਕਰਕੇ ਦੇਖ ਲਏ ਹਨ ਪਾਣ ਪੂਜਾ ਵੀ ਕਰਕੇ ਦੇਖ ਲਿਆ ਹੈ ਦਾਨ ਪੁੰਨ ਵੀ ਕਰਕੇ ਦੇਖ ਲਿਆ ਹੈ ਸੇਵਾ ਵੀ ਕਰਕੇ ਦੇਖ ਲਈ ਹੈ ਤੇ ਬਹੁਤ ਸਾਰੇ ਉਪਾਅ ਵੀ ਕੀਤੇ ਹਨ ਪਰ ਫਿਰ ਵੀ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚ ਤੁਹਾਡੇ ਸੁੱਖ ਨਹੀਂ ਆਏ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਜ਼ਿੰਦਗੀ ਦੇਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੁਹਾਡੀਆਂ ਖਤਮ ਨਹੀਂ ਹੋ ਰਹੀਆਂ ਮਨ ਨੂੰ ਕਿਤੇ ਵੀ ਸੁੱਖ ਜਾਂ ਚੈਨ ਨਹੀਂ ਮਿਲ ਰਿਹਾ ਮਨ ਹਰ ਵੇਲੇ ਕਾਲਾ ਪਿਆਰੇਂਦਾ ਹੈ ਤਾਂ ਫਿਰ ਸਾਧ ਸੰਗਤ ਜੀ ਤੁਸੀਂ ਕੱਲ ਜਾਂ ਫਿਰ ਪਾਸੋਂ ਤੋਂ ਹੀ ਜਦੋਂ ਵੀ ਤੁਹਾਡਾ ਦਿਲ ਕਰਦਾ ਹੈ ਉਸੇ ਦਿਨ ਤੋਂ ਹੈ ਇੱਕ ਛੋਟੇ-ਛੋਟੇ ਬਦਲਾਅ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਜ਼ਰੂਰ ਦੇਖੋ ਸਾ ਸੰਗਜੇ ਇਹ ਛੋਟੇ ਕੰਮ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਉਹਨਾਂ ਨੂੰ ਕਰਕੇ ਵੇਖ ਲਓ ਅਜ਼ਮਾ ਕੇ ਦੇਖ ਲਓ ਤਾਂ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਜ਼ਰੂਰ ਹੋਵੇਗੀ ਤੁਹਾਡੀ ਕਿਸਮਤ ਜ਼ਰੂਰ ਬਦਲੇਗੀ ਸਾ ਸੰਗਜੇ ਜੀ ਜ਼ਿੰਦਗੀ ਦੀਆਂ ਜਿਹੜੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਟੈਨਸ਼ਨਾਂ ਹਨ ਉਹ ਦੂਰ ਹੋਣਗੀਆਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਬਰਕਤਾਂ ਅਤੇ ਪੈਸਾ ਆਵੇਗਾ ਫਿਰ ਇਹ ਛੋਟੇ ਛੋਟੇ ਬਦਲਾਵ ਜਾਂ ਛੋਟੇ ਛੋਟੇ ਨਿਯਮ ਕਿਹੜੇ ਹਨ ਇਸੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਸਾਧ ਸੰਗਤ ਜੀ ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਕਿਉਂਕਿ ਅਧੀਆਂ ਅਧੂਰੀ ਗੱਲ ਸਮਝ ਦੇ ਵਿੱਚ ਨਹੀਂ ਆਉਂਦੀ ਸੰਗਤ ਜੀ ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ ਰੱਬ ਦੀ ਤਾਕਤ ਨੂੰ ਰੱਬ ਦੀ ਪਾਵਰ ਨੂੰ ਆਪਣੇ ਮਨ ਵਿੱਚ ਸਮਝਦਾ ਹੈ ਕਿ ਮੈਨੂੰ ਜੋ ਮਿਲਣਾ ਹੈ ਰੱਬ ਦੀ ਮਰਜ਼ੀ ਨਾਲ ਹੀ ਮਿਲਣਾ ਹੈ ਰੱਬ ਦੀ ਖੁਸ਼ੀ ਨਾਲ ਮਿਲਣਾ ਹੈ ਤਾਂ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ ਰੱਬ ਨੂੰ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਤਾਂ ਪਾਠ ਪੂਜਾ ਕਰਦੇ ਹਨ ਕਈ ਲੋਕ ਦਾਨ ਪੁੰਨ ਕਰਦੇ ਹਨ ਤੇ ਕਈ ਲੋਕ ਸੇਵਾ ਪੂਰੀ ਭਾਵਨਾ ਨਾਲ ਕਰਦੇ ਹਨ ਭਾਵੇਂ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਦੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਰਹਿੰਦਾ ਹੈ ਕਿ ਮੈਂ ਆਪਣੇ ਸਤਗੋ ਸੱਚੇ ਪਾਤਸ਼ਾਹ ਜੀ ਨੂੰ ਰੱਬ ਨੂੰ ਕਿਆ ਸਰਾਂ ਕੋਸ਼ ਕਰ ਲਵਾਂ ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮੇਰ ਤੇ ਕਿਰਪਾ ਹੋਣੀ ਹੈ ਜੋ ਵੀ ਰੱਬ ਤੋਂ ਮੰਗ ਰਿਆਂ ਹਾਂ ਜਾਂ ਮੰਗ ਰਹੀ ਹਾਂ ਉਹ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਹਾਸਲ ਹੋਣਾ ਹੈ ਸੰਗਤ ਜੀ ਮਹਾਂ ਬੁਰਖ ਜੀ ਕਹਿੰਦੇ ਹਨ ਕਈ ਵਾਰ ਅਸੀਂ ਇਨੇ ਨੀਕ ਕੰਮ ਕਰਨ ਦੇ ਨਾਲ ਕੁਝ ਗਲਤੀਆਂ ਵੀ ਕਰ ਬੈਠਦੇ ਹਾਂ ਜਿੰਨਾ ਗਲਤੀਆਂ ਦੇ ਕਰਕੇ ਸਾਡੇ ਉੱਤੇ ਜਿਹੜੀ ਕਿਰਪਾ ਹੋ ਰਹੀ ਹੁੰਦੀ ਹੈ ਉਸ ਨੂੰ ਹੀ ਅਸੀਂ ਸੰਭਾਲ ਨਹੀਂ ਪਾਉਂਦੇ ਭਾਵੇਂ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਪਾਣ ਪੂਜਾ ਕਰਦੇ ਹਾਂ ਸੇਵਾ ਸਿਮਰਨ ਕਰਦੇ ਹਾਂ ਜਾਂ ਫਿਰ ਕਹਿ ਲਓ ਕਿ ਦਾਨ ਪੁੰਨ ਕਰਦੇ ਹਾਂ ਤਾਂ ਸਤਿਗੁਰ ਸੱਚੇ ਪਾਸ਼ਾ ਜੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਦਿੰਦੇ ਹਨ ਸਾਡੇ ਦੇ ਕਿਰਪਾ ਕਰਦੇ ਹਨ ਅਸੀਂ ਹੀ ਆਪਣੀਆਂ ਗਲਤੀਆਂ ਦੇ ਕਰਕੇ ਅਣਗਹਿਲੀਆਂ ਦੇ ਕਰਕੇ ਵੈਗਰੂ ਚੇ ਤੋਂ ਬੇਮੁਖ ਹੁੰਦੇ ਹਾਂ ਉਹਨਾਂ ਦੀ ਕਿਰਪਾ ਸੰਭਾਲ ਨਹੀਂ ਪਾਉਂਦੇ ਤਾਂ ਇਸ ਕਰਕੇ ਅੱਜ ਦੀ ਵੀਡੀਓ ਅਸੀਂ ਜੋ ਤੁਹਾਨੂੰ ਨਿਯਮ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ ਜੇਕਰ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਤੁਸੀਂ ਧਾਰ ਲੈਂਦੇ ਹੋ ਤਾਂ ਦੇਖ ਲੈਣਾ ਤੁਹਾਡੀ ਕਮਾਈ ਵਿੱਚ ਬਰਕਤ ਜ਼ਰੂਰ ਪਾਵੇਗੀ ਇਨਾ ਨਿਜਮਾ ਨੂੰ ਅਪਣਾ ਕੇ ਅਸੀਂ ਆਪਣੇ ਨੇਕ ਕਮਾਈ ਵਿੱਚ ਵਾਧਾ ਪਾ ਸਕਦੇ ਹਾਂ ਨਾਲ ਹੀ ਜਿਹੜੀਆਂ ਗਲਤੀਆਂ ਕਰਕੇ ਅਸੀਂ ਵਾਇਗਰੋ ਜੀ ਤੇ ਉਹ ਕਿਰਪਾ ਨੂੰ ਗਵਾ ਰਹੇ ਹਾਂ ਉਹ ਵੀ ਕਿਰਪਾ ਸੀ ਦੁਬਾਰਾ ਤੋਂ ਹਾਸਲ ਕਰ ਸਕਦੇ ਹਾਂ ਪਾਪਕਿਓ ਜਿਹੜੀਆਂ ਗਲਤੀਆਂ ਹਨ ਉਹਨਾਂ ਨੂੰ ਛੱਡ ਦੇਣਾ ਹੈ ਸਭ ਤੋਂ ਪਹਿਲੀ ਗੱਲ ਮਹਾਭੁਰਖ ਜੀ ਆਖਦੇ ਹਨ ਕਿ ਜੋ ਵੀ ਸਵੇਰੇ ਉੱਠ ਕੇ ਭਜਨ ਮੰਦਗੀ ਕਰਦੇ ਹਨ ਰੱਬ ਦਾ ਨਾਮ ਜਪਦੇ ਹਨ ਦਾਨ-ਪੁੰਨ ਕਰਦੇ ਹਨ, ਸੇਵਾ ਕਰਦੇ ਹਨ। ਬੜੇ ਵੱਡੇ ਕਰਮਾ ਵਾਲੇ ਹੁੰਦੇ ਹਨ। ਕਿਉਂਕਿ ਇਹ ਤਾਂ ਪਰਮਾਤਮਾ ਦੀ ਕਿਰਪਾ ਦੀ ਨਿਸ਼ਾਨੀ ਹੈ ਕਿ ਉਹਨਾਂ ਤੇ ਪਰਮਾਤਮਾ ਦੀ ਕਿਰਪਾ ਹੋ ਚੁੱਕੀ ਹੈ। ਉਹ ਇੰਨੇ ਨੇਕ ਕੰਮ ਕਰਦੇ ਹਨ ਵਾਇਗੁਰੂ ਦੀ ਮਰਜ਼ੀ ਤੋਂ ਬਿਨਾਂ ਤਾਂ ਉਹਨਾਂ ਦਾ ਨਾਮ ਲੈਣਾ ਵੀ ਮੁਸ਼ਕਲ ਹੈ। ਨੇਕ ਕੰਮ ਵੀ ਉਹ ਵਿਅਕਤੀ ਨਹੀਂ ਕਰ ਸਕਦਾ ਜਿਨ੍ਹਾਂ ਚਿਰ ਪਰਮਾਤਮਾ ਦੀ ਕਿਰਪਾ ਨਾ ਹੋਵੇ। ਸਾਰੇ ਸੰਗਾਂ ਦੇ ਇਹ ਤਾਂ ਪਰਮਾਤਮਾ ਦੀ ਪਹਿਲੀ ਕਿਰਪਾ ਦੇ ਨਿਸ਼ਾਨੇ ਹੋ ਜਾਂਦੇ ਹਨ ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ ਪਰ ਨਾਲ ਜਿਹੜੀਆਂ ਗਲਤੀਆਂ ਹਨ ਜਿਵੇਂ ਕਿ ਪੂਰੇ ਦਿਨ ਵਿੱਚ ਝੂਠ ਬੋਲਣਾ ਆਪਣੀ ਕਿਰਤ ਦੇ ਵਿੱਚ ਬੇਈਮਾਨੀ ਕਰਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਜੋ ਵੀ ਮਾੜੇ ਕਰਮ ਹਨ ਜਿਨ੍ਹਾਂ ਤੋਂ ਸਾਨੂੰ ਵੈਗੁਰੂ ਜੀ ਨੇ ਵਰਜਿਆ ਹੈ ਜੇਕਰ ਆਪਾਂ ਉਹ ਕੰਮ ਕਰ ਰਹੇ ਹਾਂ ਤਾਂ ਫਿਰ ਸਾਨੂੰ ਸਾਡੇ ਕੀਤੇ ਹੋਏ ਭਜਨ ਬੰਦਗੀ ਕੀਤੇ ਹੋਏ ਨੇਕ ਕਮਾਈ ਦਾ ਫਲ ਨਹੀਂ ਮਿਲੇਗਾ ਕਿਉਂਕਿ ਅਸੀਂ ਤਾਂ ਨਾਲ-ਨਾਲ ਮਹਾਪੁਰਖ ਜੀ ਆਗਤ ਆਣ ਕੇ ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ ਨਾਲ-ਨਾਲ ਇਹ ਕੁਰਾਇਤੀਆਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਨਹੀਂ ਕੱਢਦੇ ਤਾਂ ਤੁਹਾਡੇ ਕੀਤੇ ਹੋਏ ਭਜਨ ਬੰਦਗੀ ਵਿਅਰਥ ਹੋ ਜਾਂਦੀ ਹੈ ਜਿਵੇਂ ਸੰਗਤ ਜੀ ਟੁੱਟੇ ਹੋਏ ਘੜੇ ਨੂੰ ਪરાੰਦਾ ਜਤਨ ਕਰ ਰਹੇ ਹਾਂ ਮੰਨ ਲਓ ਕਿ ਘੜੇ ਵਿੱਚ ਕੋਈ 5-7 ਛੇਦ ਹੋ ਗਏ ਹਨ ਅਸੀਂ ਉਹਨਾਂ ਨੂੰ ਸਵੇਰੇ ਵੀ ਭਰਦੇ ਹਾਂ ਤੇ ਸ਼ਾਮ ਨੂੰ ਵੀ ਭਰਦੇ ਹਾਂ ਉਹਦੇ ਵਿੱਚ ਪਾਣੀ ਟਿਕਦਾ ਨਹੀਂ ਬਿਲਕੁਲ ਨਹੀਂ ਸਵੇਰ ਦਾ ਭਰਿਆ ਹੋਇਆ ਘੜਾ ਜਿਹੜਾ ਹੈ ਸ਼ਾਮ ਤੱਕ ਖਾਲੀ ਹੋ ਜਾਵੇਗਾ ਸ਼ਾਮ ਦਾ ਭਰਿਆ ਘੜਾ ਸਵੇਰ ਤੱਕ ਖਾਲੀ ਹੋ ਜਾਵੇਗਾ ਜਿਉ ਸਕਣੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਨੂੰ ਛੇਦਾਂ ਨੂੰ ਬੰਦ ਕਰਨਾ ਹੋਵੇਗਾ। ਉਹ ਸਹੀ ਤਰ੍ਹਾਂ ਜੇਕਰ ਆਪਣੇ ਕੀਤੇ ਹੋਏ ਭਜਨ ਬੰਦਗੀ ਦਾ ਨੇਕ ਕਮਾਈ ਦਾ ਪੂਰਾ ਲਾਭ ਉਠਾਉਣਾ ਹੈ, ਫਲ ਪ੍ਰਾਪਤ ਕਰਨਾ ਹੈ ਤਾਂ ਫਿਰ ਤਾਂ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਬਚਨਾਂ ਦੇ ਅਨੁਸਾਰ ਚੱਲਣਾ ਹੋਵੇਗਾ। ਸਾਹ ਸੰਗਤ ਜੀ ਜਿਵੇਂ ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਕਰਦੀ ਹੈ। ਜਦੋਂ ਡਾਕਟਰ ਦੇ ਦੱਸੇ ਹੋਏ ਪ੍ਰੇਜਵੀ ਨਾਲ-ਨਾਲ ਕਰਦੇ ਹਾਂ ਉਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੇ ਸੇਵਾ ਕਰਨ ਵਾਲੇ ਨਾਲ-ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਸਾਰੇ ਦਿਨ ਵਿੱਚ ਅਸੀਂ ਕਿਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਕਰਦੇ ਹਾਂ ਝੂਠ ਫਰੇਮ ਠੱਗੀ ਠੋਰੀ ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਹੈ ਕਈ ਵਾਰ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਸਾਡੇ ਕਰਮ ਘਰ ਚੋਕੇ ਹੁੰਦੇ ਆ ਅਸੀਂ ਆਪਣੇ ਚੰਗੇ ਕਰਮਾਂ ਦੀ ਗਿਣਤੀ ਤਾਂ ਰੱਖਦੇ ਹਾਂ ਪਰ ਮਾੜੇ ਕੰਮਾਂ ਦਾ ਧਿਆਨ ਨਹੀਂ ਰੱਖਦੇ ਅਸੀਂ ਦਿਨ ਵਿੱਚ ਮਾੜੇ ਕਰਮ ਕਿੰਨੇ ਹੀ ਕੀਤੇ ਹਨ ਇਸ ਕਰਕੇ ਮਹਾਂਪੁਰਖ ਜੀ ਯੋਗਤ ਦੱਸਦੇ ਆਣ ਕਿ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਤੇ ਮਾੜੇ ਕਰਮਾਂ ਦੀ ਗਿਣਤੀ ਕਰੋ ਜਿਵੇਂ ਤੱਕੜੀ ਦੇ ਨਾਲ ਸੌਦਾ ਅਸੀਂ ਤੋਲਦੇ ਹਾਂ ਉਸੇ ਹੀ ਤਰ੍ਹਾਂ ਤੱਕੜੀ ਦੇ ਵਿੱਚ ਇੱਕ ਪਲਣੀ ਦੇ ਵਿੱਚ ਆਪਣੇ ਨੇਕ ਕੰਮ ਰੱਖੋ ਦੂਜੇ ਪਲੜੇ ਦੇ ਵਿੱਚ ਮਾੜੇ ਕੰਮਾਂ ਨੂੰ ਪਾਇਆ ਕਰੋ ਵੇਖਿਆ ਕਰੋ ਕਿ ਕਿਹੜਾ ਪਲੜਾ ਭਾਰੀ ਹੈ ਭਾਵ ਭਾਵ ਕਿ ਕੋਈ ਕਾਪੀ ਲੈ ਲਓ ਉਹਦੇ ਨਾਲ ਹਰ ਰੋਜ਼ ਪੈਨ ਦੇ ਨਾਲ ਇੱਕ ਲਿਸਟ ਬਣਾ ਲਓ ਇੱਕ ਪਾਸੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਵਾਰੀ ਪਰਮਾਤਮਾ ਦਾ ਨਾਮ ਸਿਮਰਿਆ ਪੂਰੇ ਦਿਨ ਵਿੱਚ ਮੈਂ ਪਰਮਾਤਮਾ ਜੀ ਨੂੰ ਕਿੰਨਾ ਕੁ ਸਮਾਂ ਆਪਣੇ ਅੰਗ ਸੰਗ ਸਮਝ ਕੇ ਕੋਈ ਮਾੜਾ ਕਰਮ ਨਹੀਂ ਕੀਤਾ ਪੂਰੇ ਦਿਨ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ ਕਿਸੇ ਦਾ ਅੱਜ ਮੈਂ ਭਲਾ ਕੀਤਾ ਕਿਸ ਦੀ ਮੈਂ ਨਿੰਦਿਆ ਕੀਤੀ ਚੁਗਲੀ ਕੀਤੀ ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ ਹੈ ਜਾਂ ਨਹੀਂ ਜਾਂ ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਰੋਣ ਆਇਆ ਹੈ ਪੈਸੇ ਤੋਂ ਇਲਾਵਾ ਵੀ ਬڑے ਤਰੀਕੇ ਹਨ ਕਿਸੇ ਦੀ ਮਦਦ ਕਰਨ ਦੇ ਕਿਸੇ ਦਾ ਭਲਾ ਕਰਨ ਦੇ ਤਾਂ ਸਾਥ ਸੰਗਜੇ ਦੇਖਣਾ ਕਿ ਪੂਰੇ ਦਿਨ ਵਿੱਚ ਕੋਈ ਵੀ ਲੋੜਵੰਦ ਮੇਰੇ ਕੋਲ ਆਇਆ ਮੈਂ ਉਸ ਨੂੰ ਕਿਸ ਤਰ੍ਹਾਂ ਨੇਲ ਕੀਤਾ ਲੋੜਵੰਦ ਦੀ ਜ਼ਰੂਰਤ ਸਿਰਫ ਪੈਸਾ ਨਹੀਂ ਹੁੰਦੀ ਉਸ ਦੇ ਸਲਾਹ مشਫਰਾ ਵੀ ਅਸੀਂ ਉਸ ਨੂੰ ਦੇ ਸਕਦੇ ਹਾਂ ਖੁਸ਼ੀ ਦੇ ਸਕਦੇ ਹਾਂ ਕਿ ਮੈਂ ਸਵੇ ਦੇ ਕਿੰਨੇ ਵਾਰ ਜੂਠ ਬੋਲਿਆ ਕਿਸੇ ਦੀ ਨਿੰਦਿਆ ਚੁਗਲੀ ਕਿੰਨੀ ਵਾਰ ਕੀਤੀ ਤੇ ਕਿੰਨੇ ਸੁਨੇ ਮ ਆਪਣੇ ਜੁਪਾਨ ਦੇ ਰਾਹੀਂ ਕਿਸੇ ਦਾ ਦਿਲ ਦੁਖਾਇਆ ਜਾਂ ਨਹੀਂ ਮਹਾਪੁਰਖ ਜੀ ਕਹਿੰਦੇ ਹਨ ਕਿ ਜੋ ਬੰਦਾ ਹਰ ਰੋਜ਼ ਇਸ ਤਰ੍ਹਾਂ ਕਰਦਾ ਹੈ ਉਹਨੂੰ ਪਤਾ ਨਹੀਂ ਲੱਗਦਾ ਕਿ ਤਿੰਨ ਪਾਪ ਆਪਾਂ ਜ਼ਰੂਰ ਕਰਦੇ ਹਾਂ ਆਪਣੇ ਸਰੀਰ ਦੇ ਰਾਹੀਂ ਅੱਖਾਂ ਦੇ ਰਾਹੀਂ ਤੇ ਜੁਪਾਨ ਦੇ ਰਾਹੀਂ ਕੋਈ ਨਾ ਕੋਈ ਸਾਡੇ ਕੋਲੋਂ ਸਲਾਹ ਵੀ ਮੰਗ ਸਕਦਾ ਹੈ ਉਹਨੂੰ ਚੰਗੀ ਸਲਾਹ ਦੇਣੀ ਕਿਸੇ ਦੁਖੀ ਨੂੰ ਹਸਾ ਦੇਣਾ ਭਾਵੇਂ ਸਾਰੇ ਨੇਕ ਕੰਮਾਂ ਵਿੱਚ ਅਸੀਂ ਚਾਲਦੇ ਰਹਿਣਾ ਹੈ ਇਹਨਾਂ ਉਧਰ ਪਾਸੇ ਨਹੀਂ ਵੇਖਣਾ ਕਿ ਕੋਈ ਕੀ ਕਰਦਾ ਹੈ ਮੈਂ ਸਵੇਰ ਦੀ ਕਿੰਨੇ ਵਾਰ ਮੈਂ ਸਵੇਰ ਦਾ ਛੋਟ ਬੋਲਿਆ ਕਿੰਨੇ ਵਾਰ ਨਿੰਦਿਆ ਚੁਗਲੀ ਕੀਤੀ ਕਿੰਨੇ ਵਾਰ ਸੁਣੀ ਕਿੰਨੇ ਵਾਰ ਮੈਂ ਇਹ ਗੱਲ ਆਪਣੀ ਜ਼ੁਬਾਨ ਤੋਂ ਕਿਸੇ ਦਾ ਦਿਲ ਦੁਖਾਇਆ ਮਹਾਪੁਰਖ ਜੀ ਆਖਦੇ ਹਨ ਕਿ 10 ਪਾਪ ਬੰਦਾ ਹਰ ਰੋਜ਼ ਕਰਦਾ ਹੈ ਉਹਨੂੰ ਪਤਾ ਵੀ ਨਹੀਂ ਲੱਗਦਾ ਫਿਰ ਸਾਡਾ ਜੱਪਿਆ ਹੋਇਆ ਨਾਮ ਇਸੇ ਵੀ ਕੰਮ ਨਹੀਂ ਆਉਂਦਾ ਇਸ ਲਈ ਪਹਿਲਾਂ ਇਹਨਾਂ ਤੇ ਕਾਬੂ ਪਾਉਣਾ ਹੋਵੇਗਾ ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਘੱਟ ਬੋਲੋ ਜਿੰਨਾ ਬੋਲੋ ਸੋਚ ਸਮਝ ਕੇ ਬੋਲੋ ਸਾਡੇ ਬੋਲਣ ਦੇ ਨਾਲ ਅਗਲੇ ਦੇ ਮਨ ਵਿੱਚ ਠੰਡ ਪੈ ਜਾਣੀ ਹੈ ਅਗਲੇ ਦਾ ਮਨ ਖੁਸ਼ ਹੋ ਜਾਣਾ ਹੈ ਸੋ ਇਸੇ ਤਰ੍ਹਾਂ ਆਪਣੇ ਪੂਰੇ ਹੀ ਦਿਨ ਦੇ ਕੰਮਾਂ ਕਾਰਾਂ ਦੇ ਵੱਲ ਧਿਆਨ ਦਿਓ ਅੱਜ ਕਿੰਨੋਂ ਕਿੰਨੋਂ ਮਿਲਿਆ ਕਿਹੜਾ ਕਿਹੜਾ ਕੰਮ ਕੀਤਾ ਕਿਹੜੇ ਤਰੀਕੇ ਨਾਲ ਕੀਤਾ ਇਹ ਲਗਾਤਾਰ ਤੁਸੀਂ ਇੱਕ ਮਹੀਨਾ ਕਰਕੇ ਦੇਖ ਲਓ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਇੱਕ ਡਾਇਰੀ ਲਿਸਟ ਤਿਆਰ ਕਰੋ ਇੱਕ ਮਹੀਨੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦੀ ਆਪਣੇ ਪੂਰੇ ਕੈਰੀਅਰ ਦੀ ਲਿਸਟ ਤੁਹਾਡੇ ਸਾਹਮਣੇ ਆ ਜਾਵੇਗੀ ਅਸਲੀਅਤ ਆਪਣੀ ਦਾ ਤੁਹਾਨੂੰ ਪਤਾ ਲੱਗ ਜਾਵੇਗਾ ਤੁਹਾਡੇ ਮਨ ਦੇ ਅੰਦਰ ਭਾਵਨਾ ਤੁਹਾਡੀ ਡਾਇਰੀ ਵਿੱਚ ਹੋਵੇਗੀ ਤੁਹਾਡਾ ਮਨ ਤੁਹਾਡੇ ਜੀਵਨ ਵਿੱਚ ਕੀ ਕਰ ਰਿਹਾ ਹੈ ਕਿੰਨੇ ਕਨੇਕ ਕੰਮ ਕਰ ਰਿਹਾ ਹੈ ਕਿੰਨੇ ਮਾਣੇ ਤੇ ਵਾਇਗੁਰੂ ਦੀ ਕਿਰਪਾ ਮੇਰੇ ਤੇ ਹੋਣੀ ਚਾਹੀਦੀ ਹੈ ਜਾਂ ਨਹੀਂ ਇਹ ਵੀ ਤੁਹਾਨੂੰ ਉਹ ਡੈਰੀ ਤੋਂ ਹਿਸਾਬ ਕਿਤਾਬ ਲੱਗ ਜਾਵੇਗਾ ਜੇਕਰ ਤਾਂ ਤੁਸੀਂ ਚੰਗੇ ਕਰਮਾਂ ਵਿੱਚ ਉੱਪਰ ਹੋਵੋਗੇ ਭਾਵ ਕਿ ਗਿਣਤੀ ਜ਼ਿਆਦਾ ਹੋਵੇਗੀ ਤਾਂ ਪਰਮਾਤਮਾ ਤੁਹਾਡੀ ਅਰਦਾਸ ਜ਼ਰੂਰ ਕਬੂਲਣਗੇ ਤੁਹਾਡੀ ਨੇਕ ਕਮਾਈ ਵਿੱਚ ਵਰਗਤ ਪੈ ਜਾਵੇਗੀ ਗੁਰੂ ਦੀ ਖੁਸ਼ੀ ਹਾਸਲ ਕਰ ਲਓਗੇ ਉਸ ਬੰਦੇ ਦੀ ਨੇ ਕਮਾਈ ਨੂੰ ਵਧਾਉਣ ਦੇ ਪਰਮਾਤਮਾ ਫਿਰ ਪੂਰੀ ਕੋਸ਼ਿਸ਼ ਕਰਨਗੇ ਜਿਵੇਂ ਆਪਾਂ ਸਵੇਰੇ ਉੱਠ ਕੇ ਭਜਨ ਪੰਦਗੀ ਕਰਦੇ ਹਾਂ ਨਾਲ ਨਾਲ ਬਾਕੀ ਦਿਨ ਦੇ ਵਿੱਚ ਮਨ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖੋ ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ ਤਾਂ ਇਹ ਮਨ ਮਾੜੇ ਕਰਮ ਬਿਲਕੁਲ ਵੀ ਨਹੀਂ ਕਰੇਗਾ ਅਸੋਬਾਨ ਵਾਏ ਗੁਰੂ ਜੀ ਕਹਿੰਦੇ ਹਨ ਕਿ ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰੋ ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਸਾਡੇ ਮਨ ਦੇ ਅੰਦਰ ਸਬਰ ਸੰਤੋਖ ਆ ਜਾਂਦਾ ਹੈ ਸਾਡਾ ਮਨ ਇੱਕ ਰੱਜੀ ਹੋਈ ਰੋਹ ਬਣ ਜਾਂਦਾ ਹੈ ਜਿੰਨੇ ਦਿਨ ਇਹ ਮਨ ਸ਼ੁਕਰਾਨੇ ਦੀ ਆਦਤ ਨਹੀਂ ਪੈਂਦੀ ਇਹ ਮਨ ਦਾ ਲਾਲਚ ਲੋਭ ਕਦੇ ਵੀ ਖਤਮ ਨਹੀਂ ਹੁੰਦਾ ਇਹਦੀ ਭੁੱਖ ਵੀ ਖਤਮ ਨਹੀਂ ਹੁੰਦੀ ਪਰ ਜਦੋਂ ਅਸੀਂ ਵਾਏ ਗੁਰੂ ਜੀ ਦਾ ਜਾਪ ਕਰਦੇ ਹਾਂ ਜਿਸ ਤਰ੍ਹਾਂ ਕੁਝ ਲੋਕ ਦਾਨਪੂਣਤਾ ਬਹੁਤ ਕਰਦੇ ਹਨ ਪਰ ਦਾਨਪੂਣ ਕਰਕੇ ਵੀ ਗਲਤੀ ਕਰ ਲੈਂਦੇ ਹਨ ਬਿਨਾਂ ਵਿਖਾਵੇ ਤੋਂ ਅਸੀਂ ਦਾਨਪੂਣ ਕਰ ਸਕਦੇ ਹਾਂ ਇਥੇ ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਹਨ ਕਿ ਜੇ ਕਿਤੇ ਸਾਨੂੰ ਇਹ ਗੱਲ ਸਮਝਦੇ ਵਿੱਚ ਆ ਜਾਵੇ ਆਪਾਂ ਕਈ ਵਾਰ ਮਹਾਂਪੁਰਖਾਂ ਦੇ ਮੋਹੋਂ ਇਹ ਗੱਲ ਸੌਂਦੇ ਹਾਂ ਭਜਨ ਬੰਦਗੀ ਗੋਪਤ ਤਰੀਕੇ ਨਾਲ ਕਰੋ ਦਾਨਪੂਣ ਵੀ ਗੋਪਤ ਤਰੀਕੇ ਨਾਲ ਕਰੋ ਗੋਪਤ ਤਰੀਕੇ ਨਾਲ ਕਿਉਂ ਕੀਤਾ ਜਾਂਦਾ ਹੈ ਕਿਉਂਕਿ ਮਹਾਪੁਰਖ ਜੀ ਆਖਦੇ ਹਨ ਕਿ ਜਿਹੜੀ ਚੀਜ਼ ਵਰਤ ਰਹਿੰਦੀ ਹੈ ਭਾਵ ਕਿ ਗੁਪਤ ਰਹਿੰਦੀ ਹੈ ਜਿਹੜੀ ਕਿਸੇ ਦੇ ਸਾਹਮਣੇ ਨਹੀਂ ਆਉਂਦੀ ਉਹ ਚੀਜ਼ ਹਮੇਸ਼ਾ ਪਰਮਾਤਮਾ ਨੂੰ ਪਸੰਦ ਹੁੰਦੀ ਹੈ ਉਦਾਹਰਨ ਦੇ ਤੌਰ ਤੇ ਪੈਸਾ ਹੀ ਲੈ ਲਓ ਜਿੰਨੇ ਦਿਨ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਪਰ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਉਸ ਪੈਸੇ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿੱਤਾ ਸੇਕੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਤੁਹਾਡੇ ਉਹ ਪੈਸੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਤੋਂ ਹੀ ਆਪਣੇ ਭੈਣ ਭਰਾ ਉਧਾਰ ਲੈਣ ਲਈ ਤੋਰ ਪੈਣਗੇ। ਪੈਸੇ ਕਰਕੇ ਹੀ ਕਈ ਆਪਣੇ ਦੁਸ਼ਮਣ ਬਣ ਜਾਂਦੇ ਹਨ। ਮਤਲਬ ਕਿ ਉਹ ਪੈਸਾ ਹੀ ਤੁਹਾਡੇ ਦੁੱਖ ਦਾ ਕਾਰਨ ਬਣ ਸਕਦਾ ਹੈ। ਦੂਸਰੇ ਸਭ ਤੋਂ ਵੱਡੇ ਉਦਾਹਰਣ ਕਿ ਬਾਬਾ ਜੀ ਆਖਦੇ ਹਨ ਕਿ ਹਰ ਇੱਕ ਇਨਸਾਨ ਆਪਣੇ ਗੁਨਾ ਨੂੰ ਲੁਕੋ ਕੇ ਔਗਣਾਂ ਨੂੰ ਲੁਕੋ ਕੇ ਰੱਖਦਾ ਹੈ ਕੋਈ ਬੰਦਾ ਨਹੀਂ ਕਹਿੰਦਾ ਕਿ ਮੇਰੇ ਵਿੱਚ ਆ ਕਮੀ ਹੈ ਕੋਈ ਕਮੀ ਹੋਵੇ ਤੇ ਜਿਹੜੀ ਵੀ ਮਾੜੀ ਆਦਤ ਹੈ ਬੰਦਾ ਉਸ ਨੂੰ ਲੁਕੋ ਕੇ ਰੱਖਦਾ ਹੈ ਇਸ ਕਰਕੇ ਸਾਡੇ ਔਗਣਾਂ ਵਿੱਚ ਕਮੀਆਂ ਦਿਨਾਂ ਵਿੱਚ ਹੀ ਵਾਧੀਆਂ ਚਾਰੀਆਂ ਹਨ ਜਿਹੜੇ ਗੁਣ ਹਨ ਅਸੀਂ ਚੰਗੇ ਕਰਮ ਕਰਦੇ ਹਾਂ ਉਹਦਾ ਦਿਖਾਵਾ ਬੜਾ ਜ਼ਿਆਦਾ ਕਰਦੇ ਹਾਂ ਥਾਂ-ਥਾਂ ਤੇ ਜਾ ਕੇ ਦੱਸਦੇ ਹਾਂ ਇਹ ਸਾਡੇ ਗੁਣਾਂ ਦੀ ਫਿਰ ਲਿਸਟ ਤੁਸੀਂ ਸਾਨੂੰ ਲੋਕ ਇਹਨਾਂ ਦੇ ਨੇਕ ਕੰਮ ਕੀਤੇ ਆਣੇ ਇਸ ਤਰੀਕੇ ਦੇ ਨਾਲ ਸਾਡੇ ਕੀਤੇ ਹੋਏ ਨੇਕ ਕੰਮ ਵੀ ਬਹੁਤ ਵਿਅਥ ਹੋ ਜਾਂਦੇ ਹਨ ਤੁਸੀਂ ਭਾਵੇਂ ਸੋਨਾ ਦਾਨ ਕਰ ਲਓ ਭਾਵੇਂ ਜੋ ਮਰਜੀ ਦਾਨ ਕਰ ਲਓ ਉਹਦਾ ਫਾਲ ਉਹਨਾਂ ਚਿਰ ਨਹੀਂ ਮਿਲਣਾ ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਨ ਲਈ ਤੋਰ ਪੈਂਦੇ ਹਾਂ ਉਥੇ ਭੇਦ ਭਾਵ ਦਾ ਕੰਮ ਨਹੀਂ ਹੋਣਾ ਚਾਹੀਦਾ ਮਨ ਦੇ ਵਿੱਚ ਇਹ ਹੀ ਫਰਕ ਰਹਿ ਗਿਆ ਕਿ ਫਿਰ ਅਸੀਂ ਕਿਸੇ ਦਾ ਭਲਾ ਕੀਤਾ ਕਿਸੇ ਦੀ ਮਦਦ ਕੀਤੀ ਜਦੋਂ ਇਹ ਭਾਵਨਾ ਮਨ ਵਿੱਚੋਂ ਮਿਟ ਜਾਵੇਗੀ ਕਿ ਅਸੀਂ ਕੀ ਕਰ ਰਹੇ ਹਾਂ ਪ੍ਰਮਾਤਮਾ ਨੂੰ ਇੱਕ ਬੰਨੇ ਕਰ ਦੇਵਾਂਗੇ ਤਾਂ ਫਿਰ ਪ੍ਰਮਾਤਮਾ ਸਾਡੀਆਂ ਦਾਸਾਂ ਕਿਵੇਂ ਕਬੂਲ ਕਰਨਗੇ ਉਹਦੇ ਲਈ ਪ੍ਰਮਾਤਮਾ ਲਈ ਤਾਂ ਸਭ ਸਭ ਕੁਝ ਬਰਾਬਰ ਹੈ ਉਦਾਹਰਨ ਦੇ ਤੌਰ ਤੇ ਭਾਈ ਕਨਈਆ ਜੀ ਦੀ ਗੱਲ ਕਰੀਏ ਤਾਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਉਂਦੇ ਸਨ ਤੇ ਉਹਨਾਂ ਨੂੰ ਸੱਭ ਦੇ ਵਿੱਚ ਹੀ ਮੇਰੇ ਕਲਗੀਧਰ ਪਾਸ਼ਾ ਜਿਵੇਂ ਆਪ ਖੁਦ ਦੇਸਤੇ ਸਨ ਉਸੇ ਹੀ ਤਰ੍ਹਾਂ ਜੋ ਬੰਦਾ ਗੁਰੂ ਦੇ ਨਾਲ ਲੱਗ ਜਾਂਦਾ ਹੈ ਗੁਰੂ ਦੇ ਦੱਸੇ ਹੋਏ ਪਉਰਨਿਆਂ ਤੇ ਚੱਲਦਾ ਹੈ ਤਾਂ ਉਹਦੇ ਮਨ ਵਿੱਚ ਨਫ਼ਰਤ ਉਹਦੇ ਮਨ ਦਾ ਭੇਦ ਭਾਵ ਖਤਮ ਹੋ ਜਾਂਦਾ ਹੈ ਉਹਦੇ ਮਨ ਵਿੱਚ ਸਭ ਤੋਂ ਪਹਿਲਾਂ ਤਸ ਤੇ ਦਇਆ ਦੀ ਭਾਵਨਾ ਆ ਜਾਂਦੀ ਹੈ ਤੇ ਉਹ ਕਦੇ ਕਿਸੇ ਦਾ ਦੁੱਖ ਵੇਖ ਕੇ ਸੁੱਕੀ ਨਹੀਂ ਹੋ ਸਕਦੀ ਬਲਕਿ ਦੁੱਖ ਨੂੰ ਦੂਰ ਕਰਨ ਦੀ ਆਪ ਕੋਸ਼ਿਸ਼ ਕਰਦਾ ਹੈ ਕਿਸੇ ਨੂੰ ਕੋਈ ਵੀ ਤੰਗੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ ਜੇਕਰ ਤੁਹਾਡੇ ਮਨ ਵਿੱਚ ਸੇਵਾ ਦੀ ਭਾਵਨਾ ਦਇਆ ਦੀ ਭਾਵਨਾ ਜਾਗ ਗਈ ਤਾਂ ਸਮਝੋ ਪ੍ਰਮਾਤਮਾ ਜੀ ਦੀ ਕਿਰਪਾ ਹੋਣੀ ਲਾਜ਼ਮੀ ਹੈ ਸੰਗਤ ਜੀ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ